ਮੁਕਾਬਲਾ ਸਿਰਫ ਦੋ ਹੀ ਬੰਦਿਆਂ 'ਚ ਹੈ, ਸੰਜੀਵ ਅਰੋੜਾ ਤੇ ਨੀਟੂ ਸ਼ਟਰਾਂ ਵਾਲਾ। ਜਾਂ ਨੀਟੂ ਸ਼ਟਰਾਂ ਵਾਲਾ ਜਿੱਤੂਗਾ, ਪੱਕੀ ਗੱਲ ਹੈ, ਨੀਟੂ ਸ਼ਟਰਾਂ ਵਾਲਾ ਜਿੱਤੂਗਾ।
ਤੁਸੀਂ ਕਿੰਨੀ ਵਾਰ ਇਲੈਕਸ਼ਨ ਕਿੰਨੀ ਵਾਰੀ ਇਲੈਕਸ਼ਨ ਹਾਰ?
ਮੈਂ ਮੈਂ ਇਲੈਕਸ਼ਨ ਨੌ ਵਾਰੀ ਹਾਰਿਆ ਜੀ।
ਨੌ ਵਾਰੀ ਹਾਰ ਚੁੱਕਿਆ, ਦਸਵੀਂ ਵਾਰੀ ਫੇਰ ਖੜਨਾ ਪੈ ਗਿਆ।
ਹਾਂ ਭਾਜੀ, ਕੋਈ ਨਹੀਂ ਭਾਜੀ, ਦੇਖੋ।
ਫਿਰ ਰਿਕਾਰਡ ਤਾਂ ਨਹੀਂ ਬਣਾਉਣਾ ਕਿਤੇ ਤੁਸੀਂ?
ਨਹੀਂ ਨਹੀਂ ਭਾਜੀ, ਇਦਾਂ ਦੀ ਗੱਲ ਨਹੀਂ ਭਾਜੀ। ਵੱਡੇ ਵੱਡੇ ਅ, ਅਫਸਰਾਂ ਦੀ ਵੀ ਗੱਲਾਂ ਆ ਰਹੀਆਂ ਮੇਰੇ ਕੋਲ ਵੀ ਤੂੰ ਖੜਾ ਹੋਊਗਾ, ਅਸੀਂ ਆਊਂ ਕਰ ਦਾਂਗੇ, ਅਸੀਂ ਜਾਊਂ ਕਰ ਦਾਂਗੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਰਮਨ ਅਰੋੜਾ ਫਸਿਆ ਜਲੰਧਰ ਸ਼ਹਿਰ ਦੇ ਵਿੱਚ, ਤੁਹਾਨੂੰ ਪਤਾ ਕਿਹਨੇ ਫਸਾਇਆ? ਮੈਂ ਕਹਿੰਦਾ ਵੀ ਇੱਕ ਵਾਰੀ ਮੈਨੂੰ ਵੋਟ ਪਾ ਦਿਓ, ਇਹੀ ਮੇਰੀ ਬੇਨਤੀ ਹੈ ਜੀ।
ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਸਰਗਰਮ ਹਨ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਪਿਛਲੇ ਦਿਨੀ ਹੀ ਆਪਣੇ ਉਮੀਦਵਾਰਾਂ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਲਈ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ, ਤਾਂ ਉੱਥੇ ਹੀ ਅੱਜ ਆਜ਼ਾਦ ਉਮੀਦਵਾਰ ਵਜੋਂ ਨੀਟੂ ਸ਼ਟਰਾਂ ਵਾਲੇ ਨੇ ਵੀ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਲਈ ਆਪਣਾ ਨਾਮਜ਼ਦਗੀ ਪੱਤਰ ਭਰਿਆ। ਉੱਥੇ ਇਸ ਮੌਕੇ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਨੂੰ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਫੋਨ ਆ ਰਹੇ ਹਨ ਕਿ ਉਹ ਇਲੈਕਸ਼ਨਾਂ ਵਿੱਚ ਨਾ ਖੜਨ, ਜੇਕਰ ਉਹ ਇਲੈਕਸ਼ਨਾਂ ਵਿੱਚ ਲੜਨਗੇ ਤਾਂ ਉਹ ਹਾਰ ਜਾਣਗੇ, ਇਸ ਕਰਕੇ ਉਹ ਇਲੈਕਸ਼ਨ ਨਾ ਲੜਨ। ਤਾਂ ਉੱਥੇ ਇਸ ਮੌਕੇ ਉਹਨਾਂ ਵੱਲੋਂ ਇਹਨਾਂ ਇਲੈਕਸ਼ਨਾਂ ਵਿੱਚ ਆਪਣੀ ਜਿੱਤ ਦਾ ਵੀ ਦਾਅਵਾ ਠੋਕਿਆ ਗਿਆ।
ਨੀਟੂ, ਡੀਸੀ ਦਫ਼ਤਰ ਪਹੁੰਚੇ ਹੋ, ਕਾਹਦੇ ਲਈ ਫਾਰਮ ਕਾਹਦੇ ਲਈ ਪਹੁੰਚੇ ਹੋ?
ਅ, ਦੇਖੋ ਜੀ, ਮੈਂ ਨਾ ਇਲੈਕਸ਼ਨ ਦੇ ਫਾਰਮ ਭਰੇ ਆ ਜੀ ਬੈਸਟ ਵਿੱਚੋਂ, ਤੇ ਬੈਸਟ ਵਾਲੇ ਮੈਨੂੰ ਵੋਟ ਪਾ ਕੇ ਜਿਤਾਉਣਗੇ, ਮੇਰੀ ਬੜੀ ਅ, ਦਿਲੋਂ ਖੁਆਇਸ਼ ਹੈ। ਔਰ ਮੈਂ ਬੈਸਟ ਵਾਲੇ ਬਹੁਤ ਵਧੀਆ ਘੈਂਟ ਬੰਦੇ ਆ, ਦਿਲਦਾਰ ਬੰਦੇ, ਸਾਫ਼ ਬੰਦੇ ਆ, ਔਰ ਮੇਰੀਆਂ ਭੈਣਾਂ, ਮੇਰੇ ਭਰਾ ਮੈਨੂੰ ਸਪੋਰਟ ਕਰਨਗੇ ਸਾਰੇ। ਮੈਂ ਉਹਨਾਂ ਤੋਂ ਹੱਥ ਜੋੜ ਕੇ ਅਪੀਲ ਕਰਦਾ, ਬੜੇ ਵਿਸ਼ਵਾਸ ਦੇ ਨਾਲ ਆਇਆ ਜੀ। ਮੈਂ ਰੱਬ ਦਾ ਨਾਮ ਲੈ ਲਵਾਂ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਕ੍ਰਿਸ਼ਨ, ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਸ਼ੇਰਾਂ ਵਾਲੀ ਦਾ, ਜੈ ਗੁਰੂ ਨਾਭਾ ਦਾਸ ਜੀ ਔਰ ਸਤਿਗੁਰ ਮਹਾਰਾਜ, ਜੈ ਕਬੀਰ, ਧੰਨ ਕਬੀਰ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ, ਸਾਈਆਂ ਦੀ ਜੈ, ਸਾਈਆਂ ਦੀ। ਦੇਖੋ ਜੀ, ਆਪਾਂ ਇੱਕ ਵਿਸ਼ਵਾਸ ਦੇ ਤੌਰ ਤੇ ਆਏ ਕਿ ਲੁਧਿਆਣਾ ਇੱਕ ਹੱਬ ਵਾ, ਸੋਨੇ ਦੀ ਹੱਬ ਵਾ। ਇੱਥੇ ਬਹੁਤ ਵੱਡੇ ਵੱਡੇ ਵਪਾਰੀ ਔਰ ਵੱਡੇ ਵੱਡੇ ਅ, ਬੰਦੇ ਰਹਿੰਦੇ ਆ, ਤੇ ਐਤਕੀ ਬੈਸਟ ਵਿੱਚ ਵੋਟ ਪਾ ਕੇ ਮੈਨੂੰ ਜਿਤਾਉਣਗੇ। ਮੇਰੇ ਦਿਲ ਦੀ ਮੇਰੇ ਦਿਲੋਂ ਆਵਾਜ਼ ਆਈ ਹੈ, ਤੇ ਐਤਕੀ ਇੱਦਾਂ ਕਰਨ ਤੇ ਬੜਾ ਵਧੀਆ ਲੱਗੇਗਾ। ਉਹ ਜੇ ਉਹ ਇੱਦਾਂ ਕਰ ਦਿੰਦੇ ਆ ਤੇ ਲੀਡਰ ਉਹਨਾਂ ਦੇ ਘਰ ਬੈਠਿਆਂ ਹੀ ਕੰਮ ਕਰਨਗੇ। ਉਹ ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਐਤਕੀ ਪਹਿਲੀ ਵਾਰੀ ਨੀਟੂ ਸ਼ਟਰਾਂ ਵਾਲਾ ਤੁਹਾਨੂੰ ਜਿੱਤਦਾ ਨਜ਼ਰ ਆਏਗਾ। ਵੋਟ ਫੋਰ ਨੀਟੂ, ਇਹ ਜ਼ਿੰਦਾਬਾਦ ਲੋਕ ਕਹਿਣਗੇ, ਔਰ ਤੁਹਾਡੇ ਕੰਮ ਕੋਈ ਵੀ ਨਹੀਂ ਰੁਕੇਗਾ। ਔਰ ਤੁਹਾਨੂੰ ਦੇਖਿਓ, ਵੱਧ ਤੋਂ ਵੱਧ ਸਪੋਰਟ ਕਰਨਗੇ ਲੀਡਰ ਜੇ ਮੈਂ ਜਿੱਤ ਗਿਆ ਤੇ, ਕਿਉਂਕਿ ਮੇਰੇ ਤੋਂ ਹੁਣ ਮੈਂ ਅੱਜ ਫਾਰਮ ਭਰੇ ਆ, ਹਜੇ ਫਾਰਮ ਭਰੇ ਕੇ ਬਾਹਰ ਆਇਆ, ਲੱਖਾਂ ਹੀ ਫੋਨ ਆ ਗਿਆ, ਭਾਜੀ ਤੁਸੀਂ ਫਾਰਮ ਕਿਉਂ ਭਰੇ, ਤੁਸੀਂ ਹਾਰ ਜਾਣਾ, ਤੁਹਾਨੂੰ ਪਤਾ ਤੁਸੀਂ ਜਿੱਤਣਾ ਨਹੀਂ, ਜੇ ਹੋ ਜਾਣਾ ਉਹ ਹੋ ਜਾਣਾ, ਤੇ ਤੁਸੀਂ ਫਾਰਮ ਵਾਪਸ ਲੈ ਲਓ, ਇਹ ਕਰ ਲਓ, ਉਹ ਕਰ ਲਓ। ਪਰ ਇਹ ਵੱਡੇ ਵੱਡੇ ਅ, ਅਫਸਰਾਂ ਦੀ ਵੀ ਗੱਲਾਂ ਆ ਰਹੀਆਂ ਮੇਰੇ ਕੋਲ ਵੀ ਤੂੰ ਖੜਾ ਹੋਊਗਾ, ਅਸੀਂ ਆਊਂ ਕਰ ਦਾਂਗੇ, ਅਸੀਂ ਜਾਊਂ ਕਰ ਦਾਂਗੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਰਮਨ ਅਰੋੜਾ ਫਸਿਆ ਜਲੰਧਰ ਸ਼ਹਿਰ ਦੇ ਵਿੱਚ, ਤੁਹਾਨੂੰ ਪਤਾ ਕਿਹਨੇ ਫਸਾਇਆ?
ਕਿਹਨੇ, ਤੁਸੀਂ ਫਸਾਇਆ?
ਨਹੀਂ, ਮੈਂ ਇਹ ਨਹੀਂ ਕਿਹਾ, ਮੈਂ ਮੈਂ ਕਿਹਾ, ਮੈਂ ਉੱਦਾਂ ਦੱਸ ਰਿਹਾ।
ਵੀ ਜਿਹਨੇ ਫਸਾਇਆ ਵਾ ਉਹ ਪਤਾ ਤੁਹਾਨੂੰ ਮੇਰੇ ਨਾਲ ਪੰਗਾ। ਦੇਖੋ, ਮੈਂ ਸ਼ਰੀਫ ਬੰਦਾ ਵਾਂ, ਇਮਾਨਦਾਰ ਬੰਦਾ, ਮੈਨੂੰ ਕੁਝ ਨਹੀਂ ਪਤਾ। ਮੈਂ ਨਾ ਇਹ ਲੀਡਰਾਂ ਚੱਕਰਾਂ 'ਚ ਪੈਂਦਾ ਪਿਆ, ਪਰ ਮੈਂ ਲੋਕਾਂ ਦਾ ਵਿਸ਼ਵਾਸ ਤੇ ਲੋਕਾਂ ਦੇ ਕੰਮ ਆਉਣਾ ਚਾਹੁੰਦਾ। ਮੈਂ ਦਿਲੋਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਸਿਰਫ ਮੇਰਾ ਹੀ ਹੈ। ਮੇਰੀਆਂ ਨੌ ਫਿਲਮਾਂ ਇੰਨੀ, ਮੈਂ ਸੱਸ ਕੁੱਟਣੀ ਪਾਰਟ ਟੂ, ਸੌਦਾ ਖਰਾ ਖਰਾ ਵੀ ਆ ਗਈ ਆ, ਵਾਰਨਿੰਗ, ਕਰਾਰ ਖਾ, ਮਿੱਠਾ ਜ਼ਹਿਰ, ਜ਼ੀਰੋ ਬਣ ਗਿਆ ਰੂ, ਪੱਗ ਮੇਰੇ ਵੀਰ ਦੀ। ਮੈਨੂੰ ਤੇ ਫਿਲਮਾਂ 'ਚ ਪੈਸੇ ਆ ਸਕਦੇ।
ਨਹੀਂ, ਤੁਹਾਡੀਆਂ ਤੁਹਾਡੀਆਂ ਫਿਲਮਾਂ ਆਈਆਂ, ਫਿਲਮਾਂ ਦੇ ਵਿੱਚੋਂ ਤੁਸੀਂ ਇੱਧਰ ਕਿੱਧਰ ਆ ਗਏ ਜੀ?
ਨਹੀਂ, ਮੇਰੇ ਮੈਨੂੰ ਮੇਰੇ ਦਿਲ 'ਚੋਂ ਮੇਰੀ ਖੁਆਇਸ਼ ਹੈ ਜੀ, ਮੈਨੂੰ ਮਹਾਰਾਣੀ ਦਾਤੀ ਦਾ ਆਸ਼ੀਰਵਾਦ ਆ ਕਿ ਮੈਂ ਬੈਸਟ ਵਿੱਚੋਂ ਲੜਾਂ। ਮੈਨੂੰ ਰੱਬ ਦਾ ਉਹ ਆਸ਼ੀਰਵਾਦ ਆ।
ਪਹਿਲਾਂ ਵੀ ਤੁਸੀਂ ਕਿੰਨੀ ਵਾਰ ਇਲੈਕਸ਼ਨ ਕਿੰਨੀ ਵਾਰੀ ਇਲੈਕਸ਼ਨ ਹਾਰ?
ਕਿੰਨੀ ਵਾਰੀ ਇਲੈਕਸ਼ਨ ਲੜ ਚੁੱਕੇ ਟੋਟਲ?
ਮੈਂ ਮੈਂ ਇਲੈਕਸ਼ਨ ਨੌ ਵਾਰੀ ਹਾਰਿਆ ਜੀ।
ਨੌ ਵਾਰੀ ਹਾਰ ਚੁੱਕਿਆ, ਦਸਵੀਂ ਵਾਰੀ ਫੇਰ ਖੜਨਾ ਪੈ ਗਿਆ।
ਹਾਂ ਭਾਜੀ, ਕੋਈ ਨਹੀਂ ਭਾਜੀ, ਦੇਖੋ।
ਇਹ ਰਿਕਾਰਡ ਤਾਂ ਨਹੀਂ ਬਣਾਉਣਾ ਕਿਤੇ ਤੁਸੀਂ?
ਨਹੀਂ ਨਹੀਂ ਭਾਜੀ, ਇੱਦਾਂ ਦੀ ਗੱਲ ਨਹੀਂ ਭਾਜੀ। ਦੇਖੋ, ਲੋਕ ਪਿਆਰ ਕਰਦੇ ਆ। ਮੇਰੇ ਕੋਲ ਪੈਸੇ ਨਹੀਂ ਸੀ ਫਾਈਲ ਭਰਨ ਵਾਸਤੇ। ਲੁਧਿਆਣਾ ਸ਼ਹਿਰ ਇੰਨਾ ਚੰਗਾ ਸ਼ਹਿਰ ਆ ਕਿ ਮੈਨੂੰ ਗਿਆਰਾਂ ਹਜ਼ਾਰ ਰੁਪਏ ਦਿੱਤਾ ਫਾਈਲ ਭਰਨ ਵਾਸਤੇ, ਸਪੋਰਟ ਕੀਤੀ ਹੈ ਮੇਰੀ, ਤੇ ਮੈਂ ਕਿੱਦਾਂ ਭੁੱਲ ਸਕਦਾ? ਮੈਂ ਕਦੀ ਨਹੀਂ ਭੁੱਲ ਸਕਦਾ ਜਿਨ੍ਹਾਂ ਲੋਕਾਂ ਨੇ ਮੇਰੀ ਸਪੋਰਟ ਕੀਤੀ। ਮੈਂ ਸਦਾ ਉਹਨਾਂ ਦੇ ਪੈਰਾਂ ਤੇ ਕਦਮਾਂ ਤੇ ਡਿੱਗ ਕੇ।
ਨੀਟੂ ਜੀ, ਬਾਕੀ ਉਮੀਦਵਾਰਾਂ ਵੱਲੋਂ ਨਾ ਵੱਡੇ ਵੱਡੇ ਕਾਫਲੇ, ਵੱਡੇ ਵੱਡੇ ਲੋਕਾਂ ਦੇ ਨਾਲ ਨਾਮਜ਼ਦਗੀਆਂ ਭਰੀਆਂ ਗਈਆਂ, ਤੁਹਾਡੇ ਨਾਲ ਬੰਦੇ ਕੋਈ ਨਹੀਂ ਹੈਗਾ?
ਉਹ ਸਾਰੇ ਸਾਰੇ ਬੰਦ ਕਰ ਦਿਓ, ਕਿਉਂਕਿ ਇੱਥੇ ਨੀਟੂ ਸ਼ਟਰਾਂ ਵਾਲਾ Neetu Shattran Wala ਇੱਥੇ ਆ ਚੁੱਕਿਆ ਜੀ।
ਨਹੀਂ, ਤੁਸੀਂ ਇਕੱਲੇ ਹੀ ਆਏ ਹੋ ਨਾਮਾਂਕਨ ਭਰਨ? ਤੁਸੀਂ ਇਕੱਲੇ ਹੀ ਆਏ ਹੋ?
ਮੈਂ ਭਾਜੀ ਇਕੱਲਾ ਹੀ ਹਾਂ।
ਤੁਹਾਡੇ ਘਰ ਦੇ ਮੈਂਬਰ ਵੀ ਨਹੀਂ ਨਾਲ ਆਏ?
ਨਹੀਂ, ਕੋਈ ਗੱਲ ਨਹੀਂ ਭਾਜੀ, ਮੇਰੇ ਨਾਲ ਰੱਬ, ਮੇਰਾ ਰੱਬ ਵਾ ਨਾਲ ਬੈਠਾ।
ਚਲੋ, ਜੇ ਤਾਂ ਅਸੀਂ ਤੁਸੀਂ ਇਲਾਕੇ 'ਚ ਕੰਪੇਨਿੰਗ ਕਰੋਗੇ, ਤੁਹਾਡੇ ਘਰ ਦੇ ਕਿਹੜੇ ਕਿਹੜੇ ਮੈਂਬਰ ਨਾਲ ਕੰਪੇਨਿੰਗ ਕਰਨ ਆਉਣਗੇ?
ਮੈਂ ਮੈਂ ਇਕੱਲਾ ਹੀ ਕਰੂੰਗਾ ਕੰਪੇਨਿੰਗ, ਕਿਉਂਕਿ ਮੈਂ ਇਕੱਲਾ ਮੈਂ ਇਕੱਲਾ ਪੈਦਲ ਹੀ ਡੋਰ ਟੂ ਡੋਰ ਕਰਕੇ ਜਾਂ ਮੋਟਰਸਾਈਕਲ ਤੇ ਜਾਂ ਲੋਕਾਂ ਕੋਲ ਲਿਫਟ ਲੈ ਕੇ ਇੱਦਾਂ ਕਰੂੰਗਾ।
ਤੇ ਘਰਦਿਆਂ ਦਾ ਸਾਥ ਨਹੀਂ ਹੈਗਾ ਇਸ ਵਾਰੀ?
ਮੈਂ ਬਿਲਕੁਲ ਇੱਕ ਸਧਾਰਨ ਤੌਰ ਤੇ ਇੱਕ ਆਮ ਬੰਦਾ ਬਣ ਕੇ ਕਰੂੰਗਾ।
ਲੋਕਾਂ ਨੂੰ ਤੁਸੀਂ ਮਿਲੇ ਹੋ ਹਜੇ ਤੱਕ?
ਮੈਂ ਲੋਕਾਂ ਨੂੰ ਨਹੀਂ ਮਿਲਿਆ ਭਾਜੀ, ਮੈਂ ਪਹਿਲੀ ਵਾਰ ਫਾਰਮ ਹੀ ਭਰਿਆ।
ਵੈਸਟ ਦਾ ਏਰੀਆ ਪਤਾ ਕਿੰਨਾ ਕਿੰਨਾ?
ਹਾਂਜੀ, ਨਹੀਂ, ਬੈਸਟ ਦਾ ਏਰੀਆ ਮੈਨੂੰ ਪਤਾ ਉਧਰਲੇ ਪਾਸੇ ਆ ਤੇ ਪਰ ਲੇਕਿਨ ਇਹ ਆ ਕਿ ਮੈਂ ਫਾਰਮ ਭਰਨਾ ਸੀ, ਫਾਰਮ ਭਰ ਰਿਹਾ। ਹੁਣ ਮੈਂ ਕੱਲ੍ਹ ਤੋਂ ਦੌੜ ਲਾਣਾ।
ਸੁਣਿਆ ਤੁਹਾਡੇ ਕੋਲ ਫਾਰਮ ਭਰਨ ਵਾਸਤੇ ਪੈਸੇ ਨਹੀਂ ਸੀ।
ਨਹੀਂ ਹੈਗੇ ਸੀ ਭਾਜੀ, ਤੇ ਗਿਆਰਾਂ ਹਜ਼ਾਰ ਰੁਪਏ ਮੈਂ ਭਾਜੀ ਕਿਸੇ ਕੋਲ ਲਿਆ ਜੀ, ਉਹਨਾਂ ਨੇ ਦਿੱਤਾ ਮੈਨੂੰ।
ਉਹ ਤਾਂ ਕਹਿ ਜੀ। ਲੋਕਾਂ ਦੀਆਂ ਪ੍ਰੋਬਲਮ ਕੀ ਹੈ, ਤੁਹਾਨੂੰ ਪਤਾ ਇੱਥੇ ਦੀਆਂ?
ਗੁੰਡਾਗਰਦੀ ਹੈ ਜੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਇਹ ਸਾਰੇ ਲੀਡਰ ਕਹਿ ਬੈਠੇ, ਸਾਰੇ ਧੋਖੇ ਇਹ ਲੀਡਰ ਉਹਨਾਂ ਨੂੰ ਦੇ ਬੈਠੇ ਆ। ਹੁਣ ਉਹਨਾਂ ਨੂੰ ਸੱਚਾ ਬੰਦਾ ਮਿਲਿਆ, ਉਹਦਾ ਨਾਮ ਹੈ ਨੀਟੂ ਸ਼ਟਰਾਂ ਵਾਲਾ। ਮੁਕਾਬਲਾ ਸਿਰਫ ਦੋ ਹੀ ਬੰਦਿਆਂ 'ਚ ਹੈ, ਸੰਜੀਵ ਅਰੋੜਾ ਤੇ ਨੀਟੂ ਸ਼ਟਰਾਂ ਵਾਲਾ। ਜਾਂ ਨੀਟੂ ਸ਼ਟਰਾਂ ਵਾਲਾ ਜਿੱਤੂਗਾ, ਪੱਕੀ ਗੱਲ ਆ, ਨੀਟੂ ਸ਼ਟਰਾਂ ਵਾਲਾ ਜਿੱਤੂਗਾ
ਤੇ ਨੀਟੂ ਜੀ, ਤੁਹਾਡੇ ਅਗਰ ਤੁਸੀਂ ਨਾਮਾਂਕਨ ਭਰ ਰਿਹਾ, ਤੁਸੀਂ ਹੋ ਗਏ ਹੁਣ ਕੈਂਡੀਡੇਟ ਬਣ ਗਏ ਹੋ, ਤੇ ਤੁਸੀਂ ਹੁਣ ਜਿਹੜੀ ਸਿਕਿਉਰਿਟੀ ਮਿਲੂਗੀ ਉਹਨੂੰ ਕਿੱਦਾਂ ਘੁਮਾਓਗੇ?
ਜੀ।
ਆਪ ਤੁਸੀਂ ਕਹਿੰਦੇ ਮੈਂ ਲਿਫਟ ਮੰਗ ਕੇ ਘੁੰਮੂੰਗਾ,
ਨਹੀਂ ਸਰ, ਦੇਖੋ, ਮੇਰੇ ਨਾਲ ਹੀ ਚੱਲਣਗੇ ਸਿਕਿਉਰਿਟੀ। ਮੈਂ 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 ਦੇਖੋ, ਲੋਕ ਬੈਠੇ ਤੇ ਲੁਧਿਆਣੇ ਦੇ ਰੱਬ ਵਰਗੇ ਬੰਦੇ ਬੈਠੇ ਆ ਭਾਜੀ।
ਤੇ ਉਹਨੂੰ ਖਵਾਓ ਪਿਆਓਗੇ ਕਿੱਥੋਂ? ਪੈਸੇ ਤੁਹਾਡੇ ਕੋਲ ਹੈ ਨਹੀਂਗੇ। ਮਤਲਬ ਮਤਲਬ ਉਮੀਦ ਹੈ ਲੋਕਾਂ ਤੇ, ਲੋਕਾਂ ਨੇ ਸਾਰੇ ਇਲੈਕਸ਼ਨ ਲੜ ਰਹੇ ਹੋ ਤੁਸੀਂ,
ਮੈਨੂੰ ਦੇਖੋ, ਲੋਕੀ ਲੋਕੀ ਸਪੋਰਟ ਕਰ ਰਹੇ ਆ ਭਾਜੀ, ਮੇਰੇ ਕੋਲ ਤਾਂ ਕੁਝ ਨਹੀਂਗਾ।
ਪਰ ਤੁਹਾਡੇ ਕੋਲ ਤਾਂ ਵਿਜ਼ਨ ਹੀ ਕੋਈ ਨਹੀਂ, ਏਜੰਡਾ ਹੀ ਕੋਈ ਨਹੀਂ ਹੈਗਾ ਤੁਹਾਡਾ ਤਾਂ ਕੋਈ।
ਨਹੀਂ, ਏਜੰਡਾ ਏਜੰਡਾ ਲੋਕਾਂ ਦਾ ਏਜੰਡਾ ਹੀ ਹੈ। ਦੇਖੋ, ਜੇ ਮੈਂ ਗੱਲ ਕਰਾਂ ਏਜੰਡੇ ਦੀ, ਸਰਕਾਰੀ ਬੱਸਾਂ ਵਾਲੇ ਕਿੰਨੇ ਕਿੰਨੇ ਪੱਕੇ ਕਰਤੇ, ਠੀਕ ਆ।
ਉਹ ਹਲਕਾ ਹਲਕਾ ਵੈਸਟ ਦੇ ਇਲੈਕਸ਼ਨ ਹੋ ਰਹੇ, ਹਲਕਾ ਵੈਸਟ ਕਿਹੜਾ ਸਰਕਾਰੀ ਬੱਸ ਚੱਲਦੀ ਹੋਣੀ ਆ?
ਜੇ ਮੈਂ ਮੈਂ ਉਹੀ ਤਾਂ ਛੇ ਸੌ ਨੌਕਰੀ ਪ੍ਰੋਫੈਸਰਾਂ ਦੀ ਪਈ ਆ, ਉਹ ਨਹੀਂ ਕਿਤੇ ਚੜਿਆ ਬੰਦਾ ਕੋਈ। ਸਰਕਾਰੀ ਜਿਨ੍ਹਾਂ ਦੀ ਫੀਸ ਹੈ, ਜਿਹੜੇ ਫੰਡ ਫੁੰਡ ਵਾਲੇ, ਉਹ ਨਹੀਂ ਮਿਲੇ ਅਜੇ ਤੱਕ। ਕਿੱਥੇ ਕਿੱਥੇ ਕੀ ਹੋ ਰਿਹਾ?
ਇਹ ਮੋਟੀਆਂ ਮੰਗਾਂ, ਜੇ ਨੀਟੂ ਸ਼ਟਰਾਂ ਜਿੱਤਦਾ ਤਾਂ ਇਹ ਹੱਲ ਕਰਾਊ।
ਮੈਂ ਸਾਰੀਆਂ ਇੱਕ ਮਿੰਟਾਂ 'ਚ ਹੱਲ ਕਰਾਊਂਗਾ, ਮੇਰਾ ਖਿਆਲ ਹੈ।
ਇੱਕ ਮਿੰਟ,
ਇੱਕ ਮਿੰਟਾਂ 'ਚ ਕਿੱਦਾਂ ਹੋ ਜਾਏਗਾ?
ਇਹ ਤਾਂ ਨਹੀਂ ਹੈਗਾ ਜਿੱਦਾਂ ਅਨਮੋਲ ਗਗਨ ਮਾਨ ਨੇ ਕਿਹਾ ਸੀਗਾ ਮੈਂ ਪੰਜ ਮਿੰਟ 'ਚ ਐਮਐਸਪੀ ਦਵਾ ਦਾਂਗੀ।
ਮੈਂ ਦੇਖੋ ਜੀ, ਦੇਖੋ, ਨਹੀਂ ਨਹੀਂ, ਇੱਦਾਂ ਇੱਦਾਂ ਦੀ ਗੱਲ ਨਹੀਂ ਹੁੰਦੀ। ਜੇ ਐਮ ਐਲ ਏ ਇੱਕ ਚਾਹਵੇ, ਜੋ ਮਰਜ਼ੀ ਕਰਾ ਸਕਦਾ, ਆਪਣੇ ਸਟੇਟ ਨੂੰ, ਆਪਣੇ ਇਲਾਕੇ ਨੂੰ ਸਮ ਸੁਧਾਰ ਸਕਦਾ ਵਾ, ਉਹ ਵਿਗਾੜ ਸਕਦਾ ਵਾ। ਜੇ ਅਸੀਂ, ਮੈਂ ਕਹਿੰਦਾ ਵੀ ਇੱਕ ਵਾਰੀ ਮੈਨੂੰ ਵੋਟ ਪਾ ਦਿਓ, ਇਹੀ ਮੇਰੇ ਬੇਨਤੀ ਹੈ ਜੀ। ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਆ, ਤੁਸੀਂ ਮੈਨੂੰ ਇੱਕ ਇੱਕ ਵੋਟ ਪਾ ਕੇ ਐਮ ਐਲ ਏ ਬਣਾਓਗੇ, ਪੱਕੀ ਗੱਲ ਹੈ ਜੀ। ਇੱਕ ਮੈਂ ਛੋਟਾ ਜਿਹਾ ਗਾਣਾ ਨਸ਼ੇ ਦੇ ਖਿਲਾਫ ਲਿਖਿਆ।
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਇਹ ਮੇਰਾ ਗਾਣਾ ਜੀ।
ਨੀਟੂ ਜੀ, ਤੁਸੀਂ ਗਾਣਾ ਅੱਜ ਗਾਤਾ ਨਸ਼ਿਆਂ ਨੂੰ ਲੈ ਕੇ। ਸਰਕਾਰ ਨੇ ਕਿਹਾ ਸੀ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਤੇ ਅੱਜ ਇਕੱਤੀ ਮਈ ਆ।
ਇਹ ਇੱਕ ਸੁਪਨੇ ਵਿੱਚ ਬਣਾਉਣਗੇ।
ਹੁਣ ਤਾਂ ਨਸ਼ਾ ਮੁਕਤ ਪੰਜਾਬ ਬਣ ਗਿਆ, ਹੁਣ ਤਾਂ ਨਸ਼ੇ ਦੇ ਉੱਤੇ ਫਿਰ ਰਾਜਨੀਤੀ ਕਰ ਰਹੇ ਹੋ ਤੁਸੀਂ।
ਕਿੱਥੇ ਬਣ ਗਿਆ ਭਾਜੀ, ਕਿੱਥੇ? ਅੱਜ ਵੀ ਦੇਖੋ ਲੋਕ ਵਿਚਾਰੇ ਗਰੀਬ ਰੋਂਦੇ ਫਿਰਦੇ ਆ।
ਇਹ ਲ- ਦੱਸੋਗੇ ਲੋਕਾਂ ਨੂੰ ਕਿੱਥੇ ਵਿਕਦਾ ਨਸ਼ਾ?
ਛਿਆਨਵੇਂ ਦੀ ਛਿਆਨਵੇਂ ਵਿੱਚ ਨੱਬੇ ਰੁਪਏ ਦੀ ਆਟੇ ਥੈਲੀ ਸੀਗੀ, ਅੱਜ ਪੰਜ ਸੌ ਰੁਪਏ ਹੋ ਗਈ। ਮਹਿੰਗਾਈ ਤੇ ਯਾਰ ਕੋਈ ਨਹੀਂ ਬੋਲਦਾ, ਨੀਟੂ ਸ਼ਟਰਾਂ ਵਾਲੇ ਕੋ ਬੋਲਦਾ ਕਿਉਂ? ਉਹ ਬਕ- ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਸੀ ਦਿੱਲੀ ਦੇ ਵੱਲ ਉਂਗਲ ਕਰਕੇ ਕਿ ਚਲੇ ਜਾਓ ਦਿੱਲੀ ਦੇ ਵਿੱਚ ਸਾਰੀਆਂ ਸੀਟਾਂ ਸਾਂਭੋ, ਐਸੀ ਸਮਾਜ ਕੀ ਹਿੰਦ, ਸਾਰੇ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਨੂੰ, ਔਰ ਆਪਣਾ ਕਿਤੇ ਵੀ ਕੋਈ ਸਾਥ ਨਹੀਂ ਹੈਗਾ। ਮੈਂ ਸਾਰਿਆਂ ਅੱਗੇ ਇੱਕ ਬੈਸਟ ਵਾਲਾ ਵੋਟ ਹੱਥ ਜੋੜ ਕੇ ਇੱਕ
ਲਾਸਟ ਦੇ ਵਿੱਚ ਇੱਕ ਗਾਣਾ ਵੋਟਾਂ ਲਈ ਜਿਹੜਾ ਬਣਾਇਆ ਹੋਵੇ ਤੁਸੀਂ।
ਚਲੋ ਠੀਕ ਹੈ ਜੀ,
ਨਾਮ, ਜਿਹੜਾ ਨਾਮ ਦਰਜ ਕਰਦਾ ਵਾ ਉਹਦਾ ਨਾਮ ਨੀਟੂ ਸ਼ਟਰਾਂ ਵਾਲਾ, ਨਵਾਂ ਗੁੰਮਨਾਮ ਵਾ ਜਿਹਦਾ ਨਾਮ ਨੀਟੂ ਸ਼ਟਰਾਂ ਵਾਲਾ। ਬੈਸਟ ਵਾਲਿਆਂ ਕੋ ਵੋਟ ਮੰਗਦਾ ਜਿਹਦਾ ਨਾਮ ਨੀਟੂ ਸ਼ਟਰਾਂ ਵਾਲਾ, ਦਿਲਾਂ ਦੇ ਵਿੱਚ ਵਸੇਗਾ ਨੀਟੂ ਸ਼ਟਰਾਂ ਵਾਲਾ ਵਾ। ਵੋਟ ਇੱਕ ਇੱਕ ਪਏਗੀ ਨੀਟੂ ਸ਼ਟਰਾਂ ਵਾਲੇ ਨੂੰ, ਐਮ ਐਲ ਏ ਬਣੇਗਾ ਨੀਟੂ ਸ਼ਟਰਾਂ ਵਾਲਾ ਵਾ, ਉਹ ਨੀਟੂ ਸ਼ਟਰਾਂ ਵਾਲਾ।
ਚਲੋ।